ਚੋਣਾਂ ਦੇ ਇਸ ਮਹਾਂਕੁੰਭ ਵਿੱਚ ਜਿੱਥੇ ਕਿ ਹਰ ਵੋਟਰ ਆਪਣੀ ਅਹਿਮ ਜ਼ਿੰਮੇਵਾਰੀ ਨੂੰ ਸਮਝ ਕੇ ਵੋਟਾਂ ਪਾ ਰਿਹਾ ਹੈ, ਉੱਥੇ ਹੀ ਹਲਕਾ ਹੁਸ਼ਿਆਰਪੁਰ ਦੀ ਅਗਰ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਵੱਲੋਂ ਵੀ ਵੋਟਾਂ ਦੇ ਇਸ ਮਹਾਂਕੁੰਭ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ ਹੋਏ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ ਗਈ। ਇਸ ਦੌਰਾਨ ਉਹਨਾਂ ਸਮੂਹ ਵੋਟਰਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੀ ਵੋਟ ਦੀ ਵਰਤੋਂ ਕਰਨ ਦੀ ਅਪੀਲ ਕੀਤੀ।
ਹੁਸ਼ਿਆਰਪੁਰ ਦੇ ਸਾਰੇ ਵੋਟਰਾਂ ਨੂੰ ਮੈਂ ਅਪੀਲ ਕਰਦੀ ਹਾਂ ਕਿ ਆਪਣੀ ਆਓ, ਇੱਥੇ ਵੋਟ ਜ਼ਰੂਰ ਪਾਓ। ਮੈਂ ਆਪਣੀ ਵੋਟ ਕਾਸਟ ਕਰ ਲਈ ਹੈ। ਮੈਂ ਲੋਕਤੰਤਰ ਦਾ ਅਧਿਕਾਰ ਜੋ ਮੈਨੂੰ ਮਿਲਾ ਹੈ ਲੋਕਤੰਤਰ ਵੱਲੋਂ, ਮੈਂ ਆਪਣਾ ਰਾਈਟ ਐਕਸਰਸਾਈਜ਼ ਕਰ ਲਿਆ ਹੈ। ਤੁਸੀਂ ਵੀ ਆਓ ਸਾਰੇ, ਆਪਣੀ ਪੋਲਿੰਗ ਸਟੇਸ਼ਨ ਦੇ ਉੱਤੇ ਆਪਣੀ ਵੋਟ ਜ਼ਰੂਰ ਪਾਓ। ਹੁਣ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਅਸੀਂ ਵੋਟ ਪਾ ਸਕਦੇ ਨੇ। ਅਸੀਂ ਆਪਣੀ ਵੋਟ ਪਾਈਏ ਤੇ ਲੋਕਤੰਤਰ ਨੂੰ ਮਜ਼ਬੂਤ ਬਣਾਈਏ। Thank you.
ਜੇਕਰ ਗੱਲ ਕਰੀਏ ਹਲਕਾ ਹੁਸ਼ਿਆਰਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਦੀ, ਤਾਂ ਸੋਹਣ ਸਿੰਘ ਠੰਡਲ ਵੱਲੋਂ ਵੀ ਪਰਿਵਾਰ ਸਮੇਤ ਆਪਣੇ ਬੂਥ ਤੇ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਇਸ ਦੌਰਾਨ ਸਰਦਾਰ ਸੋਹਣ ਸਿੰਘ ਠੰਡਲ ਵੀ ਪਰਿਵਾਰ ਸਮੇਤ ਲਾਈਨਾਂ ਵਿੱਚ ਲੱਗ ਕੇ ਆਪਣੀ ਵੋਟ ਪਾਉਂਦੇ ਹੋਏ ਨਜ਼ਰ ਆਏ। ਇਸ ਮੌਕੇ ਉਹਨਾਂ ਆਪਣੇ ਸੰਬੋਧਨ ਵਿੱਚ ਸਮੂਹ ਵੋਟਰਾਂ ਦਾ ਧੰਨਵਾਦ ਕਰਦਿਆਂ ਵੋਟਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ।
ਮੈਂ ਅੱਜ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਆਪਣੀ ਵੋਟ ਆਪਣੇ ਪਿੰਡ ਠੰਡਲ ਵਿਖੇ 171 ਨੰਬਰ ਬੂਥ ਤੇ ਪਾਈ ਆ ਔਰ ਮੈਨੂੰ ਖੁਸ਼ੀ ਆ ਕਿ ਇਸ ਵਾਰੀ ਮੈਂ ਆਪ ਲੋਕ ਸਭਾ ਦਾ ਕੈਂਡੀਡੇਟ ਹੋਣ ਦੇ ਨਾਤੇ ਆਪਣੀ ਵੋਟ ਪਾਈ ਆ। ਮੈਨੂੰ ਬਹੁਤ ਮਾਣ ਹੋਇਆ ਇਸ ਗੱਲ ਤੇ। ਸੋ ਸਾਰੇ ਹੀ ਆਪਣੇ ਇਲਾਕਾ ਨਿਵਾਸੀਆਂ ਨੂੰ, ਹਲਕਾ ਹੁਸ਼ਿਆਰਪੁਰ ਦੇ ਵੋਟਰਾਂ ਨੂੰ ਅਪੀਲ ਕਰਦਾ ਕਿ ਸਾਰੇ ਆਪਾਂ ਆਪਣੀ ਵੋਟ ਜਿਹੜੀ ਆ ਉਹ ਸਹੀ ਟਾਈਮ ਤੇ ਇਸਤੇਮਾਲ ਕਰੋ ਤੇ ਗਰਮੀ ਦਾ ਮੌਸਮ ਆ, ਠੰਡ ਠੰਡੇ ਆਪਣੀਆਂ ਵੋਟਾਂ ਪਾਓ, ਅਮਨ ਅਮਾਨ ਨਾਲ ਵੋਟਾਂ ਪਾਓ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਹੀ ਭਾਜਪਾ ਦੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਅਤੇ ਭਾਜਪਾ ਆਗੂ ਤੀਕਸ਼ਣ ਸੂਦ ਵੱਲੋਂ ਵੀ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਇਸ ਮੌਕੇ ਉਕਤ ਨੇਤਾਵਾਂ ਨੇ ਆਖਿਆ ਕਿ ਵੋਟ ਪਾਉਣਾ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਹੈ ਤੇ ਸਾਨੂੰ ਆਪਣੀ ਮਨਪਸੰਦ ਦੀ ਸਰਕਾਰ ਚੁਣਨ ਦਾ ਮੌਕਾ ਮਿਲਿਆ ਹੈ।
ਹਰ ਇੱਕ ਨਾਗਰਿਕ ਦਾ ਕਰਤੱਵ ਹੈ ਔਰ ਉਸ ਕਰਤੱਵ ਦਾ ਪਾਲਨ ਕਰਨ ਦੇ ਲਈ ਆਏ ਹਾਂ। ਔਰ ਕਿਉਂਕਿ ਅਸੀਂ ਸਾਰਿਆਂ ਨੂੰ, ਬਾਕੀਆਂ ਨੂੰ ਕਹਿੰਦੇ ਹਾਂ ਕਿ ਵੋਟ ਕਰਨ ਦੇ ਲਈ ਜਿਹੜਾ ਬਹੁਤ ਜ਼ਰੂਰੀ ਜਾਣਾ ਚਾਹੀਦਾ ਹੈ, ਕਿਉਂਕਿ ਵੋਟ ਸਰਕਾਰ ਬਣਾਉਣ ਦੇ ਵਿੱਚ ਔਰ ਸਰਕਾਰ ਚੁਣਨ ਦੇ ਲਈ, ਸਹੀ ਫੈਸਲਾ ਲੈਣ ਦੇ ਲਈ, ਹਰ ਇੱਕ ਦੇਸ਼ ਦੀ ਲੋਕਤੰਤਰ ਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਲਈ ਵੋਟ ਪਾਉਣਾ ਜ਼ਰੂਰੀ ਹੈ। ਔਰ ਉਸ ਵੋਟ ਦਾ ਫਰਜ਼ ਦਾ ਜਿਹੜਾ ਅਸੀਂ ਆਪਣਾ ਫਰਜ਼ ਅਦਾ ਕੀਤਾ ਹੈ, ਉਹਦੇ ਲਈ ਆਪਣਾ ਵੋਟ ਪਾ ਕੇ।
ਮੈਂ ਵੋਟ ਪਾਉਣ ਆਇਆ ਆਪਣੀ ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਬਹਾਦਰਪੁਰ ਹੁਸ਼ਿਆਰਪੁਰ 'ਚ 78 ਨੰਬਰ ਬੂਥ ਦੇ ਵਿੱਚ। ਔਰ ਮੈਂ ਇੱਥੇ 15 ਮਿੰਟ ਤੋਂ ਜ਼ਿਆਦਾ ਪਹਿਲੇ ਪਹੁੰਚ ਗਿਆ ਸੀ ਔਰ ਜਿਸ ਵੇਲੇ ਪਹੁੰਚਿਆ, ਉਸ ਵੇਲੇ ਇੱਥੇ ਕੋਈ 25 ਤੋਂ 30 ਲੋਕ ਪਹਿਲੇ ਹੀ ਲਾਈਨ 'ਚ ਸੀਗੇ। ਹਾਲੇ ਐਂਟਰੀ ਨਹੀਂ ਦਿੱਤੀ ਹੈਗੀ ਪੋਲਿੰਗ ਸਟਾਫ ਨੇ ਅੰਦਰ, ਕਿਉਂਕਿ 7 ਵਜੇ ਹੀ ਐਂਟਰੀ ਦੇਣੀ ਹੈ। ਤੋ ਪਿੱਛੇ ਵੀ ਲਾਈਨ ਕਾਫੀ ਲੰਬੀ ਲੱਗੀ ਹੈ। ਇਸ ਵੇਲੇ 100 ਦੇ ਕਰੀਬ ਲੋਕ ਇੱਥੇ ਲਾਈਨ 'ਚ ਲੱਗੇ ਆ। ਇਸ ਤੋਂ ਸਾਫ਼ ਲੱਗਦਾ ਕਿ ਲੋਕਾਂ ਦਾ ਜਿਹੜਾ ਵੋਟ ਪਾਉਣ ਦੇ ਵਿੱਚ ਇੰਟਰਸਟ ਆ, ਉਹ ਕਾਫੀ ਜ਼ਿਆਦਾ ਹੈ ਇਸ ਵਾਰੀ। ਔਰ ਜੋ ਐਫਰਟਸ ਪ੍ਰਸ਼ਾਸਨ ਦੀਆਂ, ਪੋਲੀਟੀਕਲ ਪਾਰਟੀਆਂ ਦੀਆਂ, ਪ੍ਰਚਾਰ ਦੇ ਦੌਰਾਨ ਇਹ ਕਹਿਣਾ ਕਿ ਵੋਟ ਜ਼ਰੂਰ ਪਾਓ, ਉਹਦਾ ਫਾਇਦਾ ਦਿਖਦਾ ਹੈ। ਵੈਸੇ ਵੀ ਗਰਮੀ ਵੀ ਜ਼ਿਆਦਾ ਤਾਂ ਲੋਕ ਪ੍ਰੈਫਰ ਕਰ ਰਹੇ ਕਿ ਸਵੇਰੇ ਜਲਦੀ ਜਲਦੀ ਵੋਟ ਪਾ ਦੇਣ।
ਇਸ ਤੋਂ ਇਲਾਵਾ ਸ਼੍ਰੀਮਤੀ ਸੰਤੋਸ਼ ਚੌਧਰੀ ਵੱਲੋਂ ਵੀ ਆਪਣੇ ਹਲਕੇ ਵਿੱਚ ਪੈਂਦੇ ਬੂਥ ਤੇ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਇਸ ਮੌਕੇ ਸ਼੍ਰੀਮਤੀ ਸੰਤੋਸ਼ ਚੌਧਰੀ ਨੇ ਸਮੂਹ ਵੋਟਰਾਂ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਦਿਆਂ ਇਸ ਚੋਣਾਂ ਦੇ ਮਹਾਕੁੰਭ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ ਦੀ ਅਪੀਲ ਕੀਤੀ।
ਮੈਂ ਤਾਂ ਇਹ ਜਿਹੜਾ ਪਰਵ ਹੈ, ਉਸ ਦੇ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਮੌਕਾ ਮਿਲਿਆ ਹੈ ਹਿੰਦੁਸਤਾਨ ਦੇ ਨਾਗਰਿਕਾਂ ਨੂੰ ਕਿ ਜਿਹੜਾ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਹੱਕ ਦਿੱਤਾ ਗਿਆ ਸੀ ਆਪਣੀ ਵੋਟ ਪਾਉਣ ਦਾ, ਉਹ ਸਹੀ ਤਰੀਕੇ ਨਾਲ ਸੋਚ ਸਮਝ ਕੇ ਹਿੰਦੁਸਤਾਨ ਦੀ ਏਕਤਾ ਔਰ ਅਖੰਡਤਾ ਦੇ ਲਈ ਆਪਣੀ ਵੋਟ ਪਾਉਣ। ਹਿੰਦੁਸਤਾਨ ਦੇ ਵਿੱਚ ਜੋ ਕੁਝ ਬਦਲਾਵ ਹੋਣੇ ਚਾਹੀਦੇ ਨੇ, ਉਹ ਜਨਤਾ ਦੇ ਅਨੁਸਾਰ ਹੋਣੇ ਚਾਹੀਦੇ ਨੇ, ਕਿਉਂਕਿ ਜਨਤਾ ਹੀ ਸਰਵੋਪਰੀ ਹੈ। ਔਰ ਪੂਰੀ ਆਸ ਵੀ ਕਰਦੀ ਹਾਂ ਕਿ ਇਸ ਮਹਾਨ ਉਤਸਵ ਦੇ ਵਿੱਚ ਲੋਕੀ ਵੱਧ ਚੜ੍ਹ ਕੇ ਹਿੱਸਾ ਲੈਣਗੇ ਔਰ ਜਿਹੜਾ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਹੱਕ ਮਿਲਿਆ ਹੈ, ਉਸ ਹੱਕ ਦਾ ਸਹੀ ਇਸਤੇਮਾਲ ਕਰਨ।
ਇਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਦੀ ਉਮੀਦਵਾਰ ਸ਼੍ਰੀਮਤੀ ਜਾਮਨੀ ਗੋਮਰ ਵੱਲੋਂ ਵੀ ਹੁਸ਼ਿਆਰਪੁਰ ਵਿਖੇ ਆਪਣੇ ਬੂਥ ਤੇ ਜਾ ਕੇ ਪਰਿਵਾਰ ਸਮੇਤ ਆਪਣੀ ਵੋਟ ਦਾ ਇਸਤੇਮਾਲ ਕੀਤਾ ਗਿਆ। ਇਸ ਦੌਰਾਨ ਉਹਨਾਂ ਜਿੱਥੇ ਸਮੂਹ ਵੋਟਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੀ ਅਪੀਲ ਕੀਤੀ।
ਵਧੀਆ ਲੱਗ ਰਿਹਾ ਹੈ। ਰਾਈਟ ਹੈ ਸਾਡਾ, ਕਨਸਟੀਟਿਊਸ਼ਨ ਨੇ ਸਾਨੂੰ ਇੱਕ ਰਾਈਟ ਦਿੱਤਾ ਹੈ ਤੇ I think ਕਿ ਸਾਰਿਆਂ ਨੂੰ ਇਸ ਅਧਿਕਾਰ ਦਾ ਯੂਜ਼ ਕਰਨਾ ਚਾਹੀਦਾ, ਇਸਤੇਮਾਲ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਵੋਟ ਜ਼ਰੂਰ ਪਾਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੀ ਉਮੀਦ ਹੈ ਇਸ ਵਾਰ?
ਉਮੀਦ ਵਧੀਆ ਹੈ, ਲੋਕਾਂ ਨੇ ਬਹੁਤ ਪਿਆਰ ਦਿੱਤਾ ਹੈ ਤੇ ਉਹ ਪਿਆਰ, ਆਸ਼ੀਰਵਾਦ ਵੋਟ ਦੇ ਰੂਪ ਦੇ ਵਿੱਚ ਜ਼ਰੂਰ ਸਾਹਮਣੇ ਆਏਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਵੋਟਾਂ ਦੇ ਇਸ ਪਰਵ ਵਿੱਚ ਯੋਗਦਾਨ ਪਾਉਂਦੇ ਹੋਏ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਪਹੁੰਚੇ।
ਅੱਜ ਸਮੁੱਚੇ ਪੰਜਾਬ ਦੇ ਵਿੱਚ ਸਾਰੀਆਂ ਸੀਟਾਂ ਤੇ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ। ਇਸ ਹਲਕੇ ਦੇ ਨੌਂ ਹਲਕਿਆਂ ਦੇ ਵਿੱਚ ਮੈਂ ਲਗਾਤਾਰ ਕੰਪੇਨ 'ਚ ਰਿਹਾ। ਜਿਵੇਂ ਲੋਕਾਂ ਦਾ ਅੱਜ ਸਰਕਾਰ ਤੋਂ ਮੋਹ ਭੰਗ ਹੋਇਆ ਤੇ ਦਿੱਲੀ ਦੀ ਸਰਕਾਰ ਵੱਲੋਂ ਝੂਠੇ ਲਾਰੇ ਲੱਪੇ ਤੇ ਧਰਮ ਦੇ ਨਾਂ ਤੇ ਨਫ਼ਰਤੀ ਰਾਜਨੀਤੀ ਜਿਹੜੀ ਉਹ ਕੀਤੀ ਗਈ ਆ, ਇਹ ਅੱਜ ਚਰਚਾ ਦਾ ਵਿਸ਼ਾ ਵੀ ਆ। ਤੇ ਲੋਕ ਮੇਰਾ ਖਿਆਲ ਅੱਜ ਸ਼ਾਮ ਤੱਕ ਵੋਟਾਂ ਪਾ ਕੇ 4 ਤਰੀਕ ਨੂੰ ਇਹ ਪੰਜਾਬ ਦੀ ਆਪ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ, ਇਹਨੂੰ ਮੇਰੇ ਖਿਆਲ ਤੋੜਨ ਦਾ ਲੋਕਾਂ ਨੇ ਮਨ ਬਣਾ ਲਿਆ ਆ, ਜਿਹਦਾ ਬਹੁਤ ਜਲਦੀ ਜਿਹੜਾ ਹੈ ਉਹ ਫੈਸਲਾ ਹੋ ਜਾਣਾ।
ਇਸ ਤੋਂ ਇਲਾਵਾ ਆਪ ਦੇ ਕੈਬਨਿਟ ਮੰਤਰੀ ਪੰਜਾਬ ਬ੍ਰਹਮ ਸ਼ੰਕਰ ਜਿੰਪਾ ਨੇ ਵੀ ਆਪਣੀ ਵੋਟ ਦਾ ਇਸਤੇਮਾਲ ਕੀਤਾ। ਉਹਨਾਂ ਵੀ ਸਮੂਹ ਵੋਟਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ।